ਸਵਾਗਤ ਹੈ ਜੀ ਸਾਰਿਆਂ ਦਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਟੌਰ ਕੱਢ ਕੇ, ਪੱਗ ਬੰਨ੍ਹ ਕੇ ਤਿਆਰੀ ਖਿੱਚ ਲਈ ਹੈ ਜੀ damdma sahib ਜਾਣ ਦੇ ਲਈ। ਤੇ ਉਸ ਤੋਂ ਉਪਰੰਤ ਜਦੋਂ ਘਰੋਂ ਬਾਹਰ ਨਿਕਲੇ ਤੇ ਗੁਰਫਤਿਹ ਸਿੰਘ ਬਾਹਰ ਖੇਡ ਰਿਹਾ ਸੀਗਾ ਤੇ ਉਹ ਵੇਖ ਕੇ ਰੋਣ ਲੱਗ ਗਿਆ ਜਾਂਦਿਆਂ ਨੂੰ। ਤੇ ਹੁਣ ਆਪਾਂ ਪੈਦਲ ਚੱਲ ਰਹੇ ਹਾਂ, ਕਿਉਂਕਿ ਜਿਹੜਾ ਗੁਰੂ ਘਰ ਹੈਗਾ ਉਹ ਆਪਣੇ ਘਰ ਤੋਂ ਪੰਜ ਸੱਤ ਸੌ ਮੀਟਰ ਦੂਰ ਹੈਗਾ, ਇਸ ਲਈ ਪੈਦਲ ਚੱਲਣ ਦੇ ਵਿੱਚ ਹੀ ਬਿਹਤਰੀ ਹੈਗੀ, ਨਾਲੇ ਸੈਰ ਹੋ ਜਾਂਦੀ ਹੈ, ਨਾਲੇ ਦਰਸ਼ਨ ਹੋ ਜਾਂਦੇ ਨੇਗੇ ਕੁਦਰਤ ਦੇ। ਆ ਵੇਖ ਰਹੇ ਹੋ ਘਰ ਦੇ ਕੋਲੇ ਛੱਪੜ ਹੈਗਾ, ਇਹਦਾ ਬਗਲ ਮਾਰਿਆ ਗਿਆ ਹੈਗਾ, ਪਰੰਤੂ ਸਫਾਈ ਵੱਲ ਹਜੇ ਵੀ ਕਮੇਟੀ ਦਾ ਥੋੜ੍ਹਾ ਜਿਹਾ ਘੱਟ ਧਿਆਨ ਹੈਗਾ। ਪਹੁੰਚ ਗਏ ਹਾਂ ਜੀ ਗੁਰੂ ਘਰ ਦੇ ਮੁੱਖ ਦਰਵਾਜ਼ੇ ਦੇ ਵਿੱਚ, ਜਿਹਨੂੰ ਡਿਊਟੀ ਕਹਿੰਦੇ ਨੇ ਆਪਾਂ, ਗੁਰਦੁਆਰਾ ਨਾਨਕਸਰ ਪੱਤੀ ਬੀਰ ਸਿੰਘ Bhadaur. ਇਹ ਗੁਰੂ ਘਰ ਤਪ ਸਥਾਨ ਹੈ ਜੀ ਸੰਤ ਬਾਬਾ ਕਾਲਾ ਸਿੰਘ ਜੀ ਦਾ, ਤੇ ਉਸ ਤੋਂ ਉਪਰੰਤ ਸੰਤ ਬਾਬਾ ਭਾਨ ਸਿੰਘ ਜੀ ਵੱਲੋਂ ਵਸਾਇਆ ਗਿਆ ਤੇ ਸੰਤ ਬਾਬਾ ਮਲਕੀਤ ਸਿੰਘ ਜੀ ਦਾ ਤਪ ਸਥਾਨ ਰਿਹਾ ਗਾ। ਆਪਾਂ ਗੁਰੂ ਘਰ ਦੇ ਮੇਨ ਦਰਬਾਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂਗੇ। ਮਹਾਰਾਜ ਦੇ ਦਰਸ਼ਨ ਕਰਕੇ, ਨਮਸਕਾਰ ਕਰਕੇ ਕੁਝ ਚਿਰ ਜਿਹੜੀ ਬਾਣੀ ਹੈਗੀ ਉਹ ਪੜ੍ਹੀ ਹੈਗੀ, ਤਾਂ ਕਿ ਜਿਹੜਾ ਸਮਾਂ ਗਾ ਉਹ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਚੰਗਾ ਬਤੀਤ ਹੋਵੇ, ਕਿਉਂਕਿ ਅਜੇ ਟਾਈਮ ਲੱਗ ਰਿਹਾ ਸੀਗਾ ਤਿਆਰੀ ਕਰਨ ਦੇ ਲਈ। ਜਿਹੜੀ ਇਹ damdma sahib ਦੀ ਤਿਆਰੀ ਹੈਗੀ, ਇਹ ਵਿਸਾਖੀ ਦੇ ਉੱਤੇ ਲੰਗਰ ਲਗਾਉਂਦੇ ਨੇ Bhadaur ਵਾਸੀ ਬੜੇ ਲੰਮੇ ਸਮੇਂ ਤੋਂ, ਤੇ ਉਸ ਦੇ ਲਈ ਜਦੋਂ ਲੰਗਰ ਲਗਾਉਣਾ ਹੁੰਦਾ ਗਾ ਤਾਂ ਜਿਹੜਾ ਉੱਥੇ ਸਥਾਨ ਬਣਿਆ ਹੋਇਆ ਗਾ, ਲੰਗਰ ਘਰ ਬਣਿਆ ਹੋਇਆ ਗਾ, ਉਸ ਦੀ ਸਾਫ਼ ਸਫਾਈ ਕਰਨੀ ਪੈਂਦੀ ਹੈ, ਕਿਉਂਕਿ ਸਾਲ ਦੇ ਵਿੱਚ ਇੱਕ ਵਾਰੀ ਲੰਗਰ ਲਗਾਇਆ ਜਾਂਦਾ ਹਰ ਵਿਸਾਖੀ ਦੇ ਉੱਪਰ। ਸੋ ਆਹ ਤੁਸੀਂ ਵੇਖ ਰਹੇ ਹੋ ਗੁਰਦੁਆਰਾ ਜੰਡਸਰ ਸਾਹਿਬ। ਸਭ ਤੋਂ ਪਹਿਲਾਂ ਅਸੀਂ ਇੱਥੇ ਹੀ ਆਪਦਾ ਡੇਰਾ ਲਾਇਆ, ਕਿਉਂਕਿ ਸਾਡਾ ਇਹ ਲੰਗਰ ਹੈਗਾ। ਦੇਖੋ ਗੁਰੂ ਕਾ ਲੰਗਰ, ਇਹ ਜਿਹੜਾ ਸਥਾਨ ਹੈਗਾ ਇਹ Bhadaur ਵਾਲਿਆਂ ਦਾ ਹੈਗਾ। ਇਹ ਬੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਨੇ ਜਿਹੜਾ ਇਹ ਦਿੱਤਾ ਹੋਇਆ ਹੈਗਾ, ਤੇ ਇਸ ਦੀ ਰੱਖ ਰਖਾਵ, ਸਾਂਭ ਸੰਭਾਲ ਉਹ ਸਾਰੀ Bhadaur ਵਾਲੇ ਕਰਦੇ ਨੇ, ਨਾਲ ਸਹਿਯੋਗ ਸਾਰੀਆਂ ਸੰਗਤਾਂ ਦਾ ਹੁੰਦਾ ਗਾ। ਸੋ ਜਦੋਂ ਆ ਗਈ, ਸਾਰੇ ਨੌਜਵਾਨ ਆ ਗਏ, ਸੇਵਾਦਾਰ ਆ ਗਏ ਲੰਗਰ ਦੇ ਵਿੱਚ, ਤਾਂ ਇੱਥੇ ਆਪਾਂ ਸਾਫ਼ ਸਫਾਈ ਵੀ ਕਰਨੀ ਆ। ਇਹ ਸਾਰੇ ਲੰਗਰ ਨੂੰ ਚਿੱਟੇ ਰੰਗ ਦੇ ਨਾਲ ਕਲੀ ਕਰਨੀ ਹੈਗੀ, ਜਿੰਨਾ ਵੀ ਇੱਥੇ ਰੰਗ ਰੋਗਨ ਹੋਊਗਾ ਉਹ ਕਰਾਂਗੇ, ਚੁਰਾਂ ਸਾਫ਼ ਕਰਾਂਗੇ, ਸਾਰਾ ਕੁਛ ਕਰਾਂਗੇ। ਸਭ ਤੋਂ ਪਹਿਲਾਂ ਪ੍ਰਸ਼ਾਦਾ ਛਕਾਇਆ ਗਿਆ ਸਵੇਰ ਵਾਲਾ, ਤਾਂ ਕਿ ਉਸ ਤੋਂ ਬਾਅਦ ਫਿਰ ਜਿਹੜਾ ਕੰਮ ਦੇ ਵਿੱਚ ਕੋਈ ਵੀ ਵਿਘਨ ਨਾ ਪਵੇ। ਸੋ ਦਾਸ ਦੀ ਵੀ ਡਿਊਟੀ ਆ ਗਈ ਪ੍ਰਸ਼ਾਦਾ ਵਰਤਾਉਣ ਦੇ ਉੱਤੇ ਲੱਗੀ। ਸੋ ਆਪਾਂ ਵੀ ਇਹ ਸੇਵਾ ਜਿਹੜੀ ਨਿਭਾਈ ਹੈਗੀ, ਉਸ ਤੋਂ ਉਪਰੰਤ ਜੋ ਵੀ ਸਾਫ਼ ਸਫਾਈ ਦਾ ਕੰਮ ਹੋਵੇਗਾ ਉਹ ਵੀ ਆਪਾਂ ਨਾਲ ਦੀ ਨਾਲ ਕਰਾਂਗੇ। ਲੰਗਰ ਛਕਣ ਤੋਂ ਬਾਅਦ ਸਾਰੇ ਨੌਜਵਾਨ ਬੜੇ ਉਤਸ਼ਾਹ ਦੇ ਵਿੱਚ ਸੀਗੇ ਕਿ ਇੱਕ ਦਿਨ ਦੇ ਵਿੱਚ ਵਿੱਚ ਇਹ ਸਾਰੇ ਦਾ ਸਾਰਾ ਜਿਹੜਾ ਲੰਗਰ ਹੈਗਾ ਉਹਦੀ ਸਾਫ਼ ਸਫਾਈ ਵੀ ਕਰਨੀ ਹੈ ਤੇ ਰੰਗ ਵੀ ਕਰਨਾ ਗਾ।
ਸੋ ਆਹ ਦੇਖ ਰਹੇ ਹੋ ਤੁਸੀਂ ਕੰਧਾਂ ਦੇ ਉੱਤੇ, ਅਸੀਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਝਾੜੂ ਲਗਾਇਆ। ਝਾੜੂ ਲਗਾ ਕੇ ਨਾਲ ਦੀ ਨਾਲ ਹੀ ਤਿਆਰ ਸੀਗੀ ਟੀਮ ਰੰਗ ਵਾਲੀ, ਬੁਰਸ਼ ਦੇ ਨਾਲ ਵੀ ਰੰਗ ਕੀਤਾ ਗਿਆ। ਅਤੇ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੀਆਂ ਆਪਣੀਆਂ ਸਪਰੇਅ ਵਾਲੇ ਪੰਪ ਹੁੰਦੇ ਨੇਗੇ, ਉਹਨਾਂ ਦੇ ਵਿੱਚ ਵੀ ਇਹ ਜਿਹੜੀ ਕਲੀ ਹੈਗੀ ਘੋਲ ਕੇ ਉਹਦੀ ਤਿਆਰੀ ਕੀਤੀ ਗਈ। ਆਹ ਤੁਸੀਂ ਦੇਖ ਲਓ, ਇਹ ਚੁਰਾਂ ਦਾ ਇਹ ਮੂਹਰੇ ਬਾਲਣ ਲਾਉਣ ਵਾਲੀ ਜਗ੍ਹਾ ਹੈਗੀ, ਕਿਉਂਕਿ ਸਾਲ ਭਰ ਹੋ ਗਿਆ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗੰਦਗੀ ਹੈਗੀ ਉਹ ਡਿੱਗ ਪੈਂਦੀ ਆ, ਰੇਤਾ ਗਾ, ਹਨੇਰੀਆਂ ਦਾ ਹੋਰ, ਅਤੇ ਨੌਜਵਾਨਾਂ ਨੇ ਜ਼ੋਰ ਜਿਹੜਾ ਹੈਗਾ ਆਪਣਾ ਜ਼ੋਰ ਲਾ ਲਾ ਕੇ ਜਿਹੜੀ ਹੈਗੀ ਉਹ ਟਰਾਲੀ ਭਰ ਦਿੱਤੀ ਰੇਤੇ ਨਾਲ, ਪੱਤਿਆਂ ਨਾਲ। ਆਹ ਤੁਸੀਂ ਜਿੰਨਾ ਵੀ ਇੱਥੇ ਗੰਦ ਦੇਖ ਰਹੇ ਹੋਗੇ, ਇਹ ਐਂਡ ਵਾਲੇ ਟਾਈਮ 'ਤੇ ਤੁਹਾਨੂੰ ਬਹੁਤ ਹੀ ਸਾਫ਼ ਸਫਾਈ ਦਿਸੇਗੀ ਜਦੋਂ ਇਹ ਸਾਰਾ ਦਿਨ ਦੇ ਵਿੱਚ ਲੰਘ ਜਾਵੇਗਾ। ਬੜਾ ਮਨ ਲੱਗਿਆ ਸੇਵਾਦਾਰਾਂ ਨੂੰ ਸੇਵਾ ਕਰਦਿਆਂ ਨੂੰ। ਆਪਦੇ ਜਿਹੜੇ ਸਾਡੇ ਸਮੇਂ ਸੀਗੇ ਜਦੋਂ ਅਸੀਂ ਕਾਲਜਾਂ ਸਕੂਲਾਂ ਵਿੱਚ ਪੜ੍ਹਦੇ ਹਾਂ ਤਾਂ ਐਨ ਐਸ ਐਸ ਦੀ ਜਿਹੜੀ ਹੁੰਦੀ ਹੈਗੀ ਯੂਨਿਟ ਹੈਗੀ, ਉਹਦੇ ਵਿੱਚ ਕੰਮ ਕਰਦੇ ਹੁੰਦੇ ਸੀ, ਕਰਵਾਉਂਦੇ ਹੁੰਦੇ ਸੀਗੇ ਬੱਚਿਆਂ ਤੋਂ। ਸੋ ਉਹ ਸਾਰੇ ਦਿਨ ਯਾਦ ਆ ਗਏ। ਆਹ ਤੁਸੀਂ ਦੇਖ ਕੇ ਹਟੇ ਹੋਗੇ ਪੁਰਾਤਨ ਖੂਹ ਹੈਗਾ, ਬੜੇ ਹੀ ਲੰਮੇ, ਬੜਾ ਹੀ ਪੁਰਾਣਾ ਹੈ, ਘੱਟੋ ਘੱਟ ਸੌ ਸਾਲ ਪੁਰਾਣਾ ਜਿਹੜਾ ਖੂਹ ਹੈਗਾ ਇਹ, ਅਤੇ ਇਸ ਦੀ ਬੜੀ ਮਹੱਤਤਾ ਹੈਗੀ। ਅਜੇ ਵੀ ਇਸ ਖੂਹ ਦੇ ਵਿੱਚੋਂ ਪਾਣੀ ਆ ਜਿਹੜਾ ਉਹ ਵਰਤਿਆ ਜਾਂਦਾ ਹੈਗਾ। ਗੁਰਦੁਆਰਾ ਜੰਡਸਰ ਆ, ਇਹਦੇ ਸਰੋਵਰ ਦੇ ਲਈ ਪਾਣੀ ਆ ਜਿਹੜਾ ਉਹ ਖੂਹ ਦੇ ਵਿੱਚੋਂ ਹੀ ਵਰਤਿਆ ਜਾਂਦਾ ਹੈਗਾ। ਅਤੇ ਜਿੱਥੇ ਆ ਬਾਬਾ ਜੀ ਖੜ੍ਹੇ ਨੇਗੇ, ਇਹ ਚੋਰਾਂ ਨੇਗੀਆਂ, ਅਤੇ ਆਹ ਵੀ ਇੱਕ ਜਿਹੜੀ ਚੋਰਾ ਤਵੀਆਂ ਵਾਲੀ, ਜਿਹਦੀ ਸਾਫ਼ ਸਫਾਈ ਚੱਲ ਰਹੀ ਹੈਗੀ। ਤੁਸੀਂ ਦੇਖਦੇ ਹੋ ਆਹ ਗਰਾਊਂਡ ਦੇ ਵਿੱਚ ਬੜੀ ਜਿਹੜੀ ਹੈਗੀ ਗੰਦਗੀ ਸੀਗੀ ਇੱਥੇ, ਅਤੇ ਉਸ ਤੋਂ ਬਾਅਦ ਇਹ ਆਹ ਦੇਖੋ ਆਹ ਜਿਹੜੀ ਚੋਰਾ ਹੈਗੀ ਨਾ, ਇਹ ਕਿੰਨੀ ਭਰੀ ਪਈ ਹੈਗੀ। ਇਹ ਸਾਰੀ ਦੀ ਸਾਰੀ ਖਾਲੀ ਕਰਨੀ ਆ, ਖਾਲੀ ਕਰਕੇ ਟਰਾਲੀ ਦੇ ਵਿੱਚ ਸਾਰੀ ਭਰ ਦੇਣੀ ਹੈਗੀ। ਵਧੀਆ ਸਾਫ਼ ਸਫਾਈ ਕਰਕੇ ਝਾੜੂ ਲਗਾ ਕੇ ਇਹ ਰੱਖ ਕੇ ਜਾਣਾ, ਕਿਉਂਕਿ ਦਸ ਤਰੀਕ ਨੂੰ ਦੁਬਾਰੇ ਫੇਰ ਜਿਹੜੇ ਹੈਗੇ ਅਸੀਂ ਦੁਬਾਰੇ ਆਪਦਾ ਸਾਰਾ ਲੰਗਰ ਪਾਣੀ ਲੈ ਕੇ ਨੌਜਵਾਨਾਂ ਦੇ ਨਾਲ, ਸੰਗਤ ਦੇ ਨਾਲ ਇੱਥੇ ਰੌਣਕਾਂ ਲਗਾ ਦੇਣੀਆਂ ਨੇ। ਫਿਰ ਚੌਦਾਂ ਪੰਦਰਾਂ ਤਰੀਕ ਤੱਕ ਇੱਥੇ ਲੰਗਰ ਲੱਗੇਗਾ, ਚਾਰ ਦਿਨ ਜਾਂ ਪੰਜ ਦਿਨ, ਜਿੰਨਾ ਵੀ ਬਾਬਾ ਜੀ ਕਹਿਣਗੇ ਉਨੇ ਦਿਨ। ਆਹ ਨਲਕਾ ਬੜਾ ਪੁਰਾਣਾ ਗਾ, ਮੈਨੂੰ ਮੇਰੀ ਵੀ ਸਾਰੀ ਉਮਰ ਲੰਘ ਗਈ ਇਹਨੂੰ ਦੇਖਦੇ ਨੂੰ। ਜਦੋਂ ਤੁਸੀਂ damdma sahib 'ਤੇ ਆਉਂਦੇ ਆ ਇਹ ਉਦੋਂ ਦਾ ਹੀ ਚੱਲਦਾ ਗਾ, ਪਰੰਤੂ ਹੁਣ ਇਹਦੀ ਜਿਹੜੀ ਬੋਕੀ ਖਰਾਬ ਹੋ ਗਈ ਸੀ, ਇਹਦੇ ਵਿੱਚ ਪਾਣੀ ਪਾ ਪਾ ਕੇ ਪਾਣੀ ਚਕਾਉਣ ਦੀ ਕੋਸ਼ਿਸ਼ ਕੀਤੀ ਗਈ। ਆ ਬਰਤਨ ਮਾਂਜ ਰਹੇ ਨੇਗੇ ਸੰਗਤ, ਅਤੇ ਉਸ ਤੋਂ ਬਾਅਦ ਆਹ ਜਿਹੜੀ ਨੌਜਵਾਨ ਨੇਗੇ ਇਹ ਬੁਰਸ਼ਾਂ ਦੀ ਕਾਂਟਾ ਛਾਂਟੀ ਕਰ ਰਹੇ ਨੇਗੇ ਕਿ ਕਿਹੜਾ ਚੰਗਾ ਬੁਰਸ਼ ਆ, ਕਿਹੜਾ ਮਾੜਾ ਗਾ। ਆਪਦੀ ਮਨਪਸੰਦ ਦੇ ਬੁਰਸ਼ ਲੈ ਕੇ ਫਿਰ ਇਹਨਾਂ ਨੇ ਜਿਹੜੀ ਹੈਰਮਚੀ ਹੈਗੀ ਉਹ ਲਾਲ ਰੰਗ ਦੀ ਉਹ ਮਾਰਨੀ ਹੈਗੀ। ਸਾਨੂੰ ਬੜਾ ਮਾਣ ਆ Bhadaur ਦੇ ਨੌਜਵਾਨਾਂ ਦੇ ਉੱਤੇ ਕਿ ਉਹ ਪਹਿਲੇ ਸੱਦੇ ਦੇ ਉੱਤੇ ਇਸ ਗੁਰਦੁਆਰਾ ਸਾਹਿਬ ਦੇ ਲਈ, ਇਸ ਗੁਰੂ ਕੇ ਲੰਗਰ ਦੇ ਲਈ ਆਪਦਾ ਤਨੋ ਮਨੋ ਧਨੋ ਪੂਰੀ ਸੇਵਾ ਕਰਦੇ ਨੇਗੇ। ਆਹ ਸਾਰੇ ਪੇਂਟਰ ਮੇਰੇ ਵੀਰ ਆ ਜਿਹੜੇ, ਇਹ ਸਾਰੇ Bhadaur ਦੇ ਬੜਾ ਮਾਣ ਨੇ ਸਾਡੇ। ਇਹ ਬਾਡੀ ਬਿਲਡਰਾਂ ਦੇ ਵੀ ਕੰਮ ਕਰਦੇ ਨੇ ਅਤੇ ਆਪਦੇ ਜਿਹੜੇ ਇੰਡੀਵਿਜੂਅਲ ਕੰਮ ਨੇ ਇਹਨਾਂ ਦੇ ਉਹ ਵੀ ਕਰਦੇ ਨੇਗੇ, ਪਰੰਤੂ ਇਹ ਦੇਖੋ ਗੁਰਦੁਆਰਾ ਸਾਹਿਬ ਦੇ ਲਈ ਆਪਦਾ ਕੰਮ ਕਾਰ ਛੱਡ ਕੇ ਇੱਕ ਦਿਨ ਦੇ ਲਈ ਸੇਵਾ ਕਰਨ ਲਈ ਜ਼ਰੂਰ ਆਏ ਨੇਗੇ। ਆਏ ਚੁਰਾਂ ਨੇ ਇਹ ਇੱਥੇ ਖੀਰ ਬਣਦੀ ਹੁੰਦੀ ਹੈ ਜੀ, ਦੁੱਧ ਗਰਮ ਹੁੰਦਾ ਹੁੰਦਾ ਗਾ। ਇਹ ਚੁਰ ਵੀ ਭਰੀ ਪਈ ਸੀਗੀ, ਇਹ ਸਾਰੀ ਦੀ ਸਾਰੀ ਖਾਲੀ ਕਰਕੇ ਇਸ ਤਰ੍ਹਾਂ ਟਰਾਲੀ ਦੇ ਵਿੱਚ ਲੱਦ ਲੈਣੀ ਹੈ। ਲੱਦ ਕੇ ਉਸ ਤੋਂ ਬਾਅਦ ਆਪਾਂ ਬਾਹਰ ਸਿੱਟ ਕੇ ਆਉਣੀ ਹੈਗੀ, ਜਿੱਥੇ ਵੀ ਥਾਂ ਬਣਿਆ ਵਾ ਹੋਊਗਾ ਕੂੜਾ ਸਿੱਟਣ ਦਾ। ਅਤੇ ਆਹ ਸਾਡੇ ਗੋਰਾ ਸਿੰਘ ਗੰਡੂ ਜੀ, ਇਹਨਾਂ ਦਾ ਹੁਕਮ ਹੋ ਗਿਆ ਕਿ ਤੁਸੀਂ ਚਾਹ ਬਣਾਓ। ਇੱਥੋਂ ਇਹਨਾਂ ਨੇ ਚਾਹ ਬਣਾਉਣ ਦੇ ਲਈ ਚੁੱਲ੍ਹਾ ਤਿਆਰ ਕਰ ਲਿਆ ਇੱਕ, ਅਤੇ ਚੁੱਲ੍ਹਾ ਤਿਆਰ ਕਰਨ ਤੋਂ ਬਾਅਦ ਇਹਨਾਂ ਨੇ ਚਾਹ ਜਿਹੜੀ ਬਣਾਉਣੀ ਸ਼ੁਰੂ ਕਰ ਦੇਣੀ ਹੈ। ਆਹ ਸਭ ਤੋਂ ਲੰਮੀ ਜਿਹੜੀ ਸਾਡੀ ਤਵੀ ਦੀ ਚੌਰਾ ਗਈ, ਇਹਦੇ ਵਿੱਚ ਉਹ ਸਾਹਮਣੇ ਤੁਸੀਂ ਚਿਮਨੀ ਦੇਖ ਰਹੇ ਹੋਗੇ, ਇਹਦੇ ਵਿੱਚ ਦੀ ਜਿਹੜਾ ਧੂੰਆਂ ਗਾ ਉਹ ਉੱਧਰ ਜਾਵੇਗਾ ਤੇ ਜਿੱਥੇ ਉਹ ਪਹਿਲਾਂ ਮੁੰਡੇ ਸਾਫ਼ ਕਰ ਰਹੇ ਸੀਗੇ ਉੱਥੇ ਬਾਲਣ ਇਹਦੇ ਥੱਲੇ ਲਾਇਆ ਜਾਵੇਗਾ, ਉੱਤੇ ਤੇ ਤਵੀ ਰੱਖੀ ਜਾਵੇਗੀ। ਆਹ ਦੇਖੋ, ਇਹ ਇੱਥੇ ਬਾਲਣ ਸਿੱਟਿਆ ਜਾਂਦਾ ਗਾ ਇਸ ਵਾਲੀ ਜਗ੍ਹਾ ਦੇ ਉੱਤੇ, ਉੱਥੋਂ ਫਿਰ ਬਾਲਣ ਇੱਕ ਬੰਦਾ ਵਿੱਚ ਖੜ੍ਹ ਕੇ ਇੱਥੇ ਉਹ ਬਾਲਣ ਲਾਉਂਦਾ ਤਵੀ ਦੇ ਵਿੱਚ ਥੱਲੇ ਤੇ ਉੱਪਰ ਜਿਹੜਾ ਪ੍ਰਸ਼ਾਦਾ ਗਾ ਉਹ ਪੱਕਦਾ ਗਾ। ਤੇ ਇਹ ਸਾਰਾ ਸਾਫ਼ ਸਫਾਈ ਕਰਕੇ ਇਹਦੀ ਤੇ ਜਿਹੜਾ ਆਸੇ-ਪਾਸੇ ਇਹਦੇ ਪੱਤੇ ਪਏ ਸੀ, ਟਾਹਣੀਆਂ ਪਈਆਂ ਸੀ, ਦੇਖੋ ਕਿੰਨੀ ਸੋਹਣੀ ਚੁਰ ਸਾਫ਼ ਹੋ ਗਈ ਆ। ਤੇ ਇਹ ਸਾਰੀਆਂ ਚੁਰਾਂ ਨੇਗੀਆਂ। ਇੱਥੇ ਜਿਹੜਾ ਹੈਗਾ ਦਾਲ ਪਾਣੀ, ਖੀਰ ਤੇ ਹੋਰ ਬਹੁਤ ਸਾਰੇ ਜਿਹੜਾ ਗਰਮ ਬਣਦਾ ਗਾ ਆਪਣਾ ਸਾਰਾ ਸਮਾਨ ਉਹ ਇੱਥੇ ਬਣਦਾ ਗਾ। ਸੋ ਇਹ ਚੁਰਾਂ ਨੇਗੀਆਂ ਇੱਕ ਸਾਈਡ 'ਤੇ ਕੱਢੀਆਂ ਹੋਈਆਂ ਨੇਗੀਆਂ। ਇਹ ਗੁਰਦੁਆਰਾ ਜੰਡ ਸਾਹਿਬ ਸਾਹਿਬ ਦੇ ਨਾਲ ਹੀ ਆ ਜਿਹੜਾ ਇਹ ਸਾਡਾ ਲੰਗਰ ਹੈਗਾ Bhadaur ਵਾਲਿਆਂ ਦਾ। ਸੋ ਇੱਥੇ ਜਿੱਥੇ ਸਾਹਮਣੇ ਸਫਾਈ ਹੋ ਰਹੀ ਹੈਗੀ, ਇੱਥੇ ਸਬਜ਼ੀਆਂ ਦੀ ਕਟਾਈ ਹੋਵੇਗੀ। ਸੋ ਆਹ ਨੌਜਵਾਨਾਂ ਨੇ ਟਰਾਲੀ ਭਰ ਲਈ ਹੈਗੀ। ਸਾਰੇ ਜਿੰਨੇ ਵੀ ਇੱਥੇ ਵਾਧੂ ਘਾਟੂ ਸਮਾਨ ਸੀਗਾ, ਰੇਤਾ ਸੀ, ਪੱਤੇ ਸੀਗੇ, ਟਾਹਣੀਆਂ ਸੀ, ਤੇ ਹੁਣ ਇਹ ਬਾਹਰ ਖਤਾਨਾਂ ਦੇ ਵਿੱਚ ਜਾਂ ਜਿੱਥੇ ਕੋਈ ਜਗ੍ਹਾ ਬਣੀ ਵੀ ਇੱਥੇ, ਕਿਉਂਕਿ ਨਾਲ ਹੀ ਸੂਆ ਗਾ, ਸੂਏ ਦੇ ਨਾਲ ਖਤਾਨ ਨੇਗੇ, ਉੱਥੇ ਸਿੱਟੇ ਆਉਣਗੇ। ਤੇ ਹੁਣ ਆਹ ਦੇਖੋ ਨਵੀਂ ਟੈਕਨੋਲੋਜੀ ਦੀ ਇਸਤੇਮਾਲ ਕੀਤਾ ਜਾ ਰਿਹਾ ਹੈਗਾ, ਤੇ ਕਿਉਂਕਿ ਇਹਦੇ ਪ੍ਰੈਸ਼ਰ ਦੇ ਨਾਲ ਕੰਧਾਂ ਸਾਫ਼ ਹੋ ਜਾਂਦੀਆਂ ਨੇ ਤੇ ਜਿਹੜਾ ਵਾਧੂ ਘਾਟੂ ਜਿਹੜੀ ਕਲੀ ਹੁੰਦੀ ਹੈਗੀ ਉਹ ਲਹਿ ਜਾਂਦੀ ਹੈ ਤੇ ਨਵੀਂ ਕਲੀ ਜਿਹੜੀ ਉਹ ਮਗਰ ਕਰ ਰਹੇ ਨੇ ਪੇਂਟਰ, ਤੇ ਉਹਦੇ ਨਾਲ ਨਵੀਂ ਲੁੱਕ ਦਿੱਤੀ ਜਾਂਦੀ ਹੈਗੀ। ਸੋ ਸਾਡੇ ਨਾਲ ਸਾਰੇ ਬੱਚੇ, ਬਜ਼ੁਰਗ, ਨੌਜਵਾਨ ਸਾਰੇ ਸੇਵਾ ਦੇ ਵਿੱਚ ਲੱਗੇ ਹੋਏ ਨੇ। ਕਿਸੇ ਨੇ ਝਾੜੂ ਚੱਕਿਆ ਹੋਇਆ ਹੈਗਾ, ਕਿਸੇ ਨੇ ਬੁਰਸ਼ ਚੱਕਿਆ ਹੋਇਆ ਰੰਗ ਵਾਲਾ, ਤੇ ਕਿਸੇ ਨੇ ਕਹੀ ਤੇ ਕਿਸੇ ਨੇ ਤੰਗਲੀ, ਤੇ ਸਾਰੇ ਦੇ ਸਾਰੇ ਇਹ ਸਫਾਈ ਕਰਕੇ ਗੁਰੂ ਕੇ ਦੀਆਂ ਖੁਸ਼ੀਆਂ ਮਾਣਨਗੇ। ਆਹ ਬਾਥਰੂਮ ਨੇਗੇ ਹੈ ਨਾ, ਇਹਨਾਂ ਦੀ ਸਾਫ਼ ਸਫਾਈ ਵੀ ਕਰ ਦਿੱਤੀ ਗਈ ਆ। ਦੇਖੋ ਤੁਹਾਨੂੰ ਦੱਸੀ ਸੀ ਕਿ ਜਿਹੜੇ ਸਪਰੇਅ ਵਾਲੇ ਪੰਪ ਹੁੰਦੇ ਨੇ ਉਹਦੇ ਨਾਲ ਵੀ ਕੰਧਾਂ ਛੱਤਾਂ ਜਿਹੜੀਆਂ ਨੇ ਉਹ ਛੇਤੀ ਰੰਗੀਆਂ ਜਾਂਦੀਆਂ ਨੇਗੀਆਂ। ਕਲੀ ਆ ਕਲੀ ਕਰੀ ਜਾਂਦੀ ਹੈਗੀ ਹਰ ਸਾਲ ਇੱਥੇ। ਸੋ ਕਲੀ ਘੋਲ ਕੇ ਇਹਨਾਂ ਪੰਪਾਂ ਦੇ ਵਿੱਚ ਪਾ ਦਿੱਤੀ ਜਾਂਦੀ ਹੈਗੀ ਤੇ ਉਸ ਤੋਂ ਬਾਅਦ ਜਿਹੜੇ ਸਾਡੇ ਪੇਂਟਰ ਨੇਗੇ ਢੋਲੀਆਂ ਭਰ ਕੇ ਕੰਧਾਂ ਦੇ ਉੱਤੇ ਜਿੱਥੇ ਹੱਥ ਨਹੀਂ ਜਾਂਦਾ ਗਾ ਉੱਥੇ ਲਗਾ ਦਿੰਦੇ ਨੇਗੇ। ਸੋ ਉਸ ਤੋਂ ਬਾਅਦ ਚਾਹ ਦਾ ਟਾਈਮ ਹੋ ਗਿਆ, ਚਾਹ ਦਾ ਲੰਗਰ ਚੱਲ ਪਿਆ। ਸੋ ਚਾਹ ਵਰਤਾਈ ਗਈ ਸਾਰੀ ਸੰਗਤ ਨੂੰ। ਚਾਹ ਵਰਤਾਉਣ ਤੋਂ ਬਾਅਦ ਫਿਰ ਦੁਬਾਰੇ ਉਸ ਤਰ੍ਹਾਂ ਕੰਮ ਹੋ ਜਾਣਾਗਾ ਸ਼ੁਰੂ। ਤੇ ਆਹ ਦੇਖ ਲਓ ਨਲਕੇ ਕੋਲੇ ਸਾਡੇ ਨੌਜਵਾਨ ਖੜ੍ਹੇ ਨੇਗੇ ਤੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀਗਾ ਵੀ ਇੰਨੇ ਜਣੇ ਦੀ ਲੋੜ ਹੈ ਨਲਕੇ ਵਿੱਚ ਬੋਕੀ ਬਦਲਣ ਦੇ ਲਈ, ਇਹ ਹੱਸ ਪਏ ਸਾਰੇ ਜਣੇ। ਸੋ ਉਸ ਤੋਂ ਬਾਅਦ ਇਹਨਾਂ ਨੇ ਬੋਕੀ ਪਾ ਦਿੱਤੀ ਆ। ਪਾਣੀ ਅਜੇ ਵੀ ਨਾ ਇੱਥੇ ਉੱਚਾ ਗਾ, ਦਸ ਪੰਦਰਾਂ ਫੁੱਟ ਦੀ ਵੀ ਸਾਰੀ ਤੇ ਸੀਗੀ ਬੋਕੀ, ਤੇ ਉਹਨੇ ਪਾਣੀ ਆ ਜਦੋਂ ਬੋਕੀ ਬਦਲਤੀ ਚੱਕ ਲਿਆ ਨਲਕੇ ਨੇ। ਸੋ ਆਹ ਤੁਹਾਨੂੰ ਦੱਸੀ ਸੀ ਗੱਲ ਕਿ ਜਿਹੜੇ ਨੌਜਵਾਨ ਉਹ ਬੁਰਸ਼ ਚੋਣ ਕਰ ਰਹੇ ਸੀਗੇ, ਇਹ ਮਹਿੰਦਰ ਸਿੰਘ ਵਰਗੇ ਇਹਦੇ ਸਾਥੀ ਨੇ ਸਾਰੇ, ਇਹਨਾਂ ਨੇ ਇਹ ਲਾਲ ਰੰਗ ਦੀ ਜਿਹੜੀ ਹਰਮਚੀ ਹੈਗੀ ਉਹ ਮਾਰੀ ਗਈ ਸਾਰੇ ਬਗਲ ਦੇ ਉੱਤੇ। ਤੇ ਆਹ ਸਾਡੇ ਨੌਜਵਾਨ ਨੇ ਜਿੱਥੇ ਤੁਸੀਂ ਦੇਖ ਰਹੇ ਹੋਗੇ ਬਣਿਆ ਹੋਇਆ ਹੈਗਾ ਕੁੰਡ, ਇੱਥੇ ਜਦੋਂ ਵਿਸਾਖੀ ਲੱਗੂਗੀ ਤੇ ਸਾਰੇ ਬਰਤਨ ਆ ਜਿਹੜੇ ਉਹ ਇੱਥੇ ਮਾਂਜੇ ਜਾਣਗੇ। ਸਾਡੇ ਜਿਹੜੇ ਸਾਰੇ ਸੇਵਾਦਾਰ ਨੇ ਉਹ ਇੱਥੇ ਦਿਨ ਰਾਤ ਸੇਵਾ ਕਰਦੇ ਨੇਗੇ। ਤੁਹਾਨੂੰ ਦੱਸ ਦਈਏ।
ਕਿ Bhadaur ਦੇ ਜਿਹੜੇ ਨੌਜਵਾਨ ਨੇਗੇ ਉਹ ਬੜੇ ਉਤਸ਼ਾਹ ਦੇ ਨਾਲ ਸਾਲ ਭਰ ਉਡੀਕਦੇ ਰਹਿੰਦੇ ਨੇ ਕਿ ਕਦੋਂ ਵਿਸਾਖੀ ਆਊਗੀ ਅਤੇ ਅਸੀਂ damdma sahib ਵਿਖੇ ਲੰਗਰ ਲਾਵਾਂਗੇ। ਸੋ ਉਨੇ ਹੀ ਉਤਸ਼ਾਹ ਅਤੇ ਚਾਅ ਦੇ ਨਾਲ ਸੇਵਾ ਕਰ ਰਹੇ ਨੇ। ਸਾਡੇ ਸਾਹਮਣੇ ਕੈਮਰਾਮੈਨ ਨੇਗੇ ਇਹ ਸਾਡੇ ਰਾਏ ਕੋਟੀਆ ਜੀ, ਇਹ ਵੀ ਇਹਨਾਂ ਨੇ ਤਨੋਂ ਮਨੋਂ ਤੁਹਾਨੂੰ ਬਹੁਤ ਸੇਵਾ ਕੀਤੀ ਹੈਗੀ ਅਤੇ ਕਰ ਰਹੇ ਨੇਗੇ। ਸੋ ਆਹ ਚੁਰਾਂ ਵਾਲਾ ਥਾਂ, ਇਹਦੀਆਂ ਕੰਧਾਂ ਵੀ ਰੰਗਣ ਵਾਲੀਆਂ ਸੀ ਅਤੇ ਉਹ ਪ੍ਰੈਸ਼ਰ ਦੇ ਨਾਲ ਇਹਦੀ ਕਲੀ ਲਾਹ ਕੇ ਉਸ ਤੋਂ ਬਾਅਦ ਨਵੀਂ ਕਲੀ ਹੈ ਜਿਹੜੀ ਉਹ ਪਾਈ ਗਈ, ਇਹਦੇ ਉੱਤੇ ਲਗਾਈ ਗਈ ਕੰਧ ਦੇ ਉੱਤੇ ਤਾਂ ਕਿ ਜਚਣ ਲੱਗ ਜੇ। ਹੁਣ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਦਾ ਲੁੱਕ ਆ ਜਿਹੜੀ ਉਹ ਦਿੱਤੀ ਗਈ ਲੰਗਰ ਨੂੰ। ਸੋ ਮੇਰੀ ਡਿਊਟੀ ਲੱਗ ਗਈ ਦੁਪਹਿਰ ਵਾਲੀ ਚਾਹ ਦੀ ਉੱਤੇ, ਢਾਈ ਤੋਂ ਲੈ ਕੇ ਤਿੰਨ ਵਜੇ ਤੱਕ। ਕਹਿੰਦੇ ਵੀ ਤੁਸੀਂ ਬਣਾਓ ਚਾਹ, ਤੋ ਅਸੀਂ ਵੀ ਦੇਗਾ ਜਿਹੜਾ ਪਾਣੀ ਦਾ ਹੋਰ ਇਹਨਾਂ ਨਾਲ ਧਰ ਦਿੱਤਾ ਅਤੇ ਚਾਹ ਬਣਾਈ ਹੈਗੀ। ਚਾਹ ਬਣਾਉਣ 'ਤੇ ਟਾਈਮ ਤਾਂ ਲੱਗ ਗਿਆ, ਪਰੰਤੂ ਫਿਰ ਵੀ ਸੇਵਾ ਤਾਂ ਸੇਵਾ ਗੀ ਗੁਰੂ ਦੀ। ਜਦੋਂ ਸਾਫ਼ ਸਫਾਈ ਹੋ ਗਈ ਅਤੇ ਬਾਬਾ ਜੀ ਵੱਲੋਂ ਹੁਕਮ ਹੋਇਆ ਕਿ ਤੁਸੀਂ ਜਾ ਕੇ ਦਰਸ਼ਨ ਕਰਿਓ ਪਹਿਲਾਂ, ਸੋ ਆਪਾਂ ਉਹਦੀ ਵੀ ਵੀਡੀਓ ਹੈਗੀ ਬਣਾਈ ਹੈਗੀ ਤੁਹਾਨੂੰ। ਆ ਤਖਤ ਸਾਹਿਬ ਸਾਡੇ ਮੁੱਖ ਅਤੇ ਬਾਬਾ ਦੀਪ ਸਿੰਘ ਜੀ ਦਾ ਖੂਹ ਹੈਗਾ ਨਾਲ ਹੀ, ਕਿਉਂਕਿ ਇੱਥੇ ਪਾਣੀ ਬੜਾ ਖਾਰਾ ਸੀਗਾ। ਫਿਰ ਜਦੋਂ ਸੰਗਤਾਂ ਨੇ ਹੁਕਮ ਕਰਿਆ ਸੀਗਾ ਕਿ ਤੁਸੀਂ ਇੱਥੇ ਕੋਈ ਪਾਣੀ ਦਾ ਪ੍ਰਬੰਧ ਕਰਕੇ ਦਿਓ, ਤਾਂ ਬਾਬਾ ਦੀਪ ਸਿੰਘ ਜੀ ਨੇ ਇੱਥੇ ਖੂਹ ਲਗਵਾਇਆ ਸੀਗਾ, ਜਿਸ ਦਾ ਪਾਣੀ ਅੱਜ ਵੀ ਪੀਣ ਦੇ ਲਈ ਵਰਤਿਆ ਜਾਂਦਾ ਹੈਗਾ ਅਤੇ ਬੜਾ ਮਿੱਠਾ ਗਾ। ਊਂ ਇਸ ਏਰੀਏ ਦਾ, ਇਹ ਬਠਿੰਡੇ ਦਾ ਉਹ ਏਰੀਆ ਆ ਜਾਂਦਾ ਗਾ ਜਿੱਥੇ ਪਾਣੀ ਆ ਜਿਹੜਾ ਉਹ ਪੀਣ ਯੋਗ ਨਹੀਂ ਹੈਗਾ ਗਾ। ਜੇ ਆਪਾਂ ਆਮ ਦੇਖਾਂਗੇ, ਨਲਕਿਆਂ ਤੋਂ ਪਾਣੀ ਪੀਵਾਂਗੇ ਜਾਂ ਧਰਤੀ ਦਾ ਪਾਣੀ ਪੀਵਾਂਗੇ ਤਾਂ ਬੜਾ ਭਾਰਾ ਹੈਗਾ, ਹੈਵੀ ਹੈਗਾ ਉਹ ਬਹੁਤ ਜ਼ਿਆਦਾ। ਜਦੋਂ ਆਪਾਂ ਪੀਂਦੇ ਹਾਂ ਤਾਂ ਉਹ ਹਜ਼ਮ ਕਰਨ ਦੇ ਵਿੱਚ ਔਖਿਆਈ ਆਉਂਦੀ ਹੈਗੀ। ਸੋ ਨਾਲ ਹੀ ਬੁਰਜ ਹੈਗਾ ਬਾਬਾ ਦੀਪ ਸਿੰਘ ਜੀ ਦਾ, ਜਿਹੜਾ ਤੁਹਾਨੂੰ ਦਿਖਾ ਰਹੇ ਹੈਗੇ। ਇਹ ਇਸ ਇਹ ਜਿਹੜਾ ਬੁਰਜ ਇਹਨੂੰ ਨਵੀਂ ਲੁੱਕ ਦਿੱਤੀ ਜਾ ਰਹੀ ਹੈਗੀ ਸ਼੍ਰੋਮਣੀ ਕਮੇਟੀ ਵੱਲੋਂ। ਪਹਿਲਾਂ ਇਹਦੇ 'ਤੇ ਜਿਹੜਾ ਹੈਗਾ ਸੀ ਉਹ ਪੱਥਰ ਚੜ੍ਹਾਇਆ ਹੋਇਆ ਸੀਗਾ, ਪਰੰਤੂ ਹੁਣ ਇੱਥੇ ਪੁਰਾ ਪੁਰਾਤਨ ਲੁੱਕ ਦੇਣ ਦੇ ਲਈ ਉਸ ਤਰ੍ਹਾਂ ਦੀ ਚਣਵਾਈ ਹੈ ਦੁਬਾਰੇ ਕਰਵਾਈ ਦਿੱਤੀ ਗਈ ਆ। ਸੋ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰੂ ਮਹਾਰਾਜ ਜੀ ਦੇ, ਨਮਸਕਾਰ ਕਰਾਂਗੇ, ਅਰਦਾਸ ਕਰਾਂਗੇ ਸਰਬੱਤ ਦੇ ਭਲੇ ਲਈ। ਸੋ ਆਪਾਂ ਨਮਸਕਾਰ ਕੀਤੀ ਅਤੇ ਇੱਥੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਜਿਹੜਾ ਸ਼ੀਸ਼ਾ ਗਾ ਇੱਥੇ ਨਾ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਦੋਂ ਭਾਈ ਡੱਲੇ ਨੂੰ ਮਿਲਣ ਆਏ ਸੀਗੇ ਤਾਂ ਸ਼ੀਸ਼ਾ ਕਿਸੇ ਨੇ ਭੇਟ ਕੀਤਾ ਸੀਗਾ ਅਤੇ ਉਹ ਸ਼ੀਸ਼ੇ ਦੇ ਮਹਾਰਾਜ ਨੇ ਹੁਕਮ ਕੀਤੇ ਸੀਗੇ ਵੀ ਜਿਹੜਾ ਸ਼ੀਸ਼ੇ ਦੇ ਵਿੱਚ ਆਪਦੇ ਦਰਸ਼ਨ ਕਰੂਗਾ ਜਾਂ ਆਪਦਾ ਮੁੱਖ ਵੇਖੂਗਾ ਤਾਂ ਉਹਦੇ ਜਿਹੜੇ ਜੇ ਕਿਸੇ ਦਾ ਵਿੰਗਾ ਮੂੰਹ ਹੋਵੇਗਾ ਤਾਂ ਉਹ ਠੀਕ ਹੋ ਜਾਵੇਗਾ। ਜਿਵੇਂ ਮੰਨ ਲਓ ਕਿਸੇ ਨੂੰ ਲਕਵਾ ਮਾਰ ਜਾਂਦਾ ਗਾ ਤਾਂ ਉਹਦਾ ਮੂੰਹ ਆ ਜਿਹੜਾ ਫੇਸ ਆ ਥੋੜ੍ਹਾ ਜਿਹਾ ਇੱਕ ਪਾਸੋਂ ਵਿੰਗਾ ਹੋਣ ਲੱਗ ਜਾਂਦਾ ਗਾ। ਆਹ ਵਾਲਾ ਸ਼ੀਸ਼ਾ ਗਾ ਉਹ ਗੁਰੂ ਮਹਾਰਾਜ ਦੀ ਭੇਟ ਆ ਦਿੱਤੀ ਹੋਈ ਸੀਗੀ ਅਤੇ ਹੁਕਮ ਹੋਏ ਸੀ। ਆ ਜਿਵੇਂ ਮਾਤਾ ਜੀ ਬੈਠੇ ਨੇਗੇ, ਇਹਦੇ ਮੂਹਰੇ ਛੋਲਿਆਂ ਦੇ ਦਾਣੇ ਚੱਬਦੇ ਨੇ, ਤਿੰਨ ਟਾਈਮ ਛੋਲਿਆਂ ਦੇ ਦਾਣੇ ਚੱਬਣੇ ਪੈਂਦੇ ਨੇ। ਇਹਦੇ ਮੂਹਰੇ ਬੈਠ ਕੇ ਆਪਦਾ ਮੁੱਖ ਵੇਖ ਕੇ ਤਾਂ ਮੂੰਹ ਆ ਜਿਹੜਾ ਉਹ ਮਹਾਰਾਜ ਦੀ ਕਰਮ ਕੁਦਰਤ ਦੇ ਨਾਲ ਜਾਂ ਕਹਿ ਲਓ ਹੁਕਮ ਦੇ ਨਾਲ ਸਿੱਧਾ ਹੋ ਜਾਂਦਾ। ਅਤੇ ਉਹ ਬੰਦੂਕ ਆ ਗਈ ਜਿਹਦੇ ਨਾਲ ਮਹਾਰਾਜ ਨੇ ਪਰਖ ਕਰੀ ਸੀਗੀ ਵੀਰ ਸਿੰਘ ਧੀਰ ਸਿੰਘ ਦੀ, ਨਾਲ ਹੀ ਖੰਡਾ ਪਿਆ ਸੀ, ਤੇਗਾ ਪਿਆ ਸੀ। ਸੋ ਇਹ ਸਾਰੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੇ। ਤਖਤ ਸਾਹਿਬ ਦੇ ਉੱਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਜਦੋਂ ਵੀ ਆਵੋ damdma sahib ਵਿਖੇ। ਪਹਿਲਾਂ ਬਹੁਤ ਜ਼ਿਆਦਾ ਘੱਟ ਸੰਗਤ ਆਉਂਦੀ ਹੁੰਦੀ ਸੀਗੀ। ਜਦੋਂ ਅਸੀਂ ਇੱਥੇ ਪੜ੍ਹੇ ਆਂਗੇ ਤਿੰਨ ਸਾਲ, ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਪੰਜ ਛੇ ਤੱਕ, ਤਾਂ ਉਦੋਂ ਬਹੁਤ ਸੰਗਤ ਘੱਟ ਆਉਂਦੀ ਹੁੰਦੀ ਸੀਗੀ। ਪਰ ਜਦੋਂ ਆਪਾਂ ਹੁਣ ਵੇਖਦੇ ਆਂਗੇ ਤਾਂ damdma sahib ਵਿਖੇ ਬਹੁਤ ਜ਼ਿਆਦਾ ਸੰਗਤ ਆ ਜਿਹੜੀ ਉਹ ਨਤਮਸਤਕ ਹੋਣ ਦੇ ਲਈ ਆਉਣ ਲੱਗ ਗਈ ਆ। ਸੋ ਆਪਾਂ ਇੱਥੇ ਕੈਮਰਾ ਬੰਦ ਕਰਕੇ ਉਸ ਤੋਂ ਬਾਅਦ ਜਿਹੜਾ ਹੈਗਾ ਦੁਬਾਰੇ ਲੰਗਰ ਦੇ ਵਿੱਚ ਜਿੱਥੇ ਸਥਾਨ ਆਪਣਾ ਬਣਿਆ ਹੋਇਆ ਸਫਾਈ ਚੱਲ ਰਹੀ ਸੀਗੀ, ਉੱਥੇ ਪਹੁੰਚ ਗਏ ਹਾਂ। ਸ਼ਾਮ ਦਾ ਵੇਲਾ ਹੋ ਗਿਆ ਤੇ ਜਿਹੜੀ ਸਫਾਈ ਆ ਪੂਰੀ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਲੁੱਕ ਆ ਜਿਹੜੀ ਉਹ ਸਾਰੀਆਂ ਕੰਧਾਂ ਦੇ ਉੱਤੇ ਕਲੀ ਵੱਜ ਚੁੱਕੀ ਆ, ਦਰਖਤਾਂ ਤੇ ਕਲੀ ਲਗਾ ਦਿੱਤੀ ਗਈ ਆ ਤੇ ਸਾਰੀ ਸਾਫ਼ ਸਫਾਈ ਕਰ ਦਿੱਤੀ ਹੈਗੀ। ਹੁਣ ਆਪਾਂ ਦਸ ਤਰੀਕ ਨੂੰ ਦੁਬਾਰੇ ਫੇਰ ਲੰਗਰ ਦੇ ਵਿੱਚ ਆ ਕੇ ਰੌਣਕਾਂ ਲਾਵਾਂਗੇ। ਸੋ ਜਿਹੜੀਆਂ ਘੋੜੀਆਂ ਲੈ ਕੇ ਆਏ ਸੀਗੇ ਵੀਰ Bhadaur ਤੋਂ, ਉਹ ਦੁਬਾਰੇ ਟਰਾਲੀ ਤੇ ਲੱਦਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਐਲ ਪੀ ਗੱਡੀ ਦੇ ਵਿੱਚ ਸਾਰਾ ਸਮਾਨ ਰੱਖ ਲਿਆ ਗਿਆ, ਲੰਗਰ ਦਾ ਸੀਗਾ ਜਾਂ ਹੋਰ ਕੋਈ ਸਮਾਨ ਸੀਗਾ, ਉਹ ਸਾਰਾ ਦਾ ਸਾਰਾ ਲੱਦ ਕੇ ਦੁਬਾਰੇ ਫੇਰ ਆਪਾਂ ਜਿਹੜੇ ਚਾਲੇ ਨੇ ਉਹ Bhadaur ਵੱਲ ਨੂੰ ਪਾ ਦੇਣੇ ਨੇਗੇ। ਸੋ ਇਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਲੱਗਾ ਸਾਡਾ ਅੱਜ ਦਾ ਬਲੌਗ, ਕਿਰਪਾ ਕਰਕੇ ਜਰੂਰ ਕਮੈਂਟ ਦੇ ਵਿੱਚ ਦੱਸਿਓ, ਲਾਈਕ ਕਮੈਂਟ ਕਰਿਓ। ਬਾਬਾ ਗੁਰਪ੍ਰੀਤ ਸਿੰਘ ਜੀ ਜੋ ਸਾਡੇ ਮੁੱਖ ਸੇਵਾਦਾਰ ਨੇਗੇ ਗੁਰੂ ਘਰ ਦੇ, ਇਹ ਵੀ ਖੜੇ ਉਡੀਕ ਕਰ ਰਹੇ ਨੇਗੇ ਜਾਣ ਦੇ ਲਈ। ਸੋ ਸਾਡੇ ਨਾਲ ਵੀਰ ਨੇਗੇ, ਇਹਨਾਂ ਦੇ ਨਾਲ ਹੀ ਆਪਾਂ ਗੱਡੀ ਦੇ ਵਿੱਚ ਵਾਪਸੀ ਹੈ ਜਿਹੜੀ ਉਹ Bhadaur ਦੀ ਪਾਉਣੀ ਹੈ। ਸੋ ਅੱਜ ਦਾ ਬਲੌਗ ਇੱਥੇ ਹੀ ਖਤਮ ਹੁੰਦਾ ਗਾ। ਅਗਲਾ ਬਲੌਗ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਬਹੁਤ।